Ed Sheeran ਆ ਗਿਆ।
ਅਦਾਕਾਰ ਅਤੇ ਗਾਇਕ Diljit Dosanjh ਇੰਨੀ ਦਿਨੀ ਦੇਸ਼ ਅਤੇ ਵਿਦੇਸ਼ ਦੇ ਵਿੱਚ ਛਾਏ ਹੋਏ ਨੇ। ਦੋਸਾਂਝਾਵਾਲਾ ਆਪਣੀ ਗਾਇਕੀ ਦੇ ਦਮ ਤੇ ਵਿਦੇਸ਼ ਬੈਠੇ ਲੋਕਾਂ ਦਾ ਵੀ ਖੂਬ ਮਨੋਰੰਜਨ ਕਰਦੇ ਹੋਏ ਨਜ਼ਰ ਆ ਰਹੇ ਨੇ। ਦਿਲਜੀਤ ਦੀ ਪ੍ਰਸਿੱਧੀ ਇਸ ਸਮੇਂ ਅਸਮਾਨ ਨੂੰ ਛੂਹ ਰਹੀ ਹੈ। ਸਾਲ 2024 ਦਿਲਜੀਤ ਲਈ ਹੁਣ ਤੱਕ ਬਹੁਤ ਵਧੀਆ ਰਿਹਾ ਹੈ। ਦੱਸਦੇ ਕਿ ਕਲਾਕਾਰ dil luminati ਟੂਰ 2024 ਕਾਰਨ ਸੁਰਖੀਆਂ 'ਚ ਬਣੇ ਹੋਏ ਨੇ। ਇਸ ਸਾਲ ਦਿਲਜੀਤ ਭਾਰਤ ਦੇ ਕਈ ਰਾਜਾਂ ਦੇ ਵਿੱਚ ਪਰਫਾਰਮ ਕਰਦੇ ਨਜ਼ਰ ਆ ਰਹੇ ਨੇ। ਦਿਲਜੀਤ ਦੇ ਇਸ ਟੂਰ ਦੀਆਂ ਟਿਕਟਾਂ ਲਾਈਵ ਹੋਣ ਦੇ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਰਹੀਆਂ ਨੇ। ਇਸੇ ਵਿਚਾਲੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਦਿਲਜੀਤ ਨੇ ਆਪਣੇ ਮੁੰਬਈ ਕਨਸਰਟ ਦੇ ਵਿੱਚ ਪਹਿਲੀ ਵਾਰ ਹਾਲੀਵੁੱਡ ਗਾਇਕ Ed Sheeran ਦੇ ਨਾਲ ਪੰਜਾਬੀ ਅਤੇ ਅੰਗਰੇਜ਼ੀ ਗੀਤਾਂ ਦਾ ਮੈਸ਼ਅਪ ਕੀਤਾ। ਇਸ ਨੂੰ ਪ੍ਰਸ਼ੰਸਕਾਂ ਨੇ ਕਾਫੀ ਪਸੰਦ ਕੀਤਾ। ਹੁਣ ਕੁਝ ਮਹੀਨਿਆਂ ਬਾਅਦ ਪੌਪ ਸਟਾਰ ਨੇ ਅਚਾਨਕ ਦਿਲਜੀਤ ਦੇ ਬਰਮਿੰਘਮ ਕਨਸਰਟ ਦੇ ਵਿੱਚ ਐਂਟਰੀ ਕੀਤੀ ਹੈ। ਦਿਲਜੀਤ ਦੇ ਕਨਸਰਟ 'ਚ ਸਪੈਸ਼ਲ ਅਪੀਅਰੈਂਸ ਨਾਲ ਫੈਨਸ ਵੀ ਕਾਫੀ ਖੁਸ਼ ਹੋਏ। ਦੋਵਾਂ ਨੇ ਸ਼ੇਪ ਆਫ you ਅਤੇ ਨੈਣਾ ਗੀਤ ਤੇ ਇਕੱਠੇ ਪਰਫਾਰਮ ਕੀਤਾ। ਇਸ ਮੈਸ਼ਅਪ ਗੀਤ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਿਲਜੀਤ ਅਤੇ Ed Sheeran ਦੀ ਦੋਸਤੀ ਸਮੇਂ ਦੇ ਨਾਲ-ਨਾਲ ਡੂੰਘੀ ਹੁੰਦੀ ਜਾ ਰਹੀ ਹੈ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਦਿਲਜੀਤ ਆਪਣੇ ਪੰਜਾਬੀ ਅੰਦਾਜ਼ 'ਚ ਐਡ ਨੂੰ ਸਟੇਜ ਤੇ ਬੁਲਾਉਂਦੇ ਹੋਏ ਕਹਿੰਦੇ ਨੇ, "ਐਡ ਸ਼ੀਰਨ ਆ ਗਿਆ ਓਏ।" ਇਸ ਤੋਂ ਬਾਅਦ ਦਰਸ਼ਕਾਂ ਦੀਆਂ ਚੀਕਾਂ ਸੁਣੀਆਂ ਜਾ ਸਕਦੀਆਂ ਨੇ। ਲੁੱਕ ਦੀ ਗੱਲ ਕਰੀਏ ਤਾਂ ਦਿਲਜੀਤ ਵਾਈਟ ਲੁੱਕ 'ਚ ਨਜ਼ਰ ਆਉਂਦੇ ਨੇ, ਜਦੋਂ ਕਿ ਐਡ ਨੇ ਕੈਜੂਅਲ ਸਟਾਈਲ ਕੀਤਾ ਹੁੰਦਾ ਹੈ।
Ed Sheeran ਆ ਗਿਆ।
ਅਦਾਕਾਰ ਅਤੇ ਗਾਇਕ Diljit Dosanjh ਇੰਨੀ ਦਿਨੀ ਦੇਸ਼ ਅਤੇ ਵਿਦੇਸ਼ ਦੇ ਵਿੱਚ ਛਾਏ ਹੋਏ ਨੇ। ਦੋਸਾਂਝਾਵਾਲਾ ਆਪਣੀ ਗਾਇਕੀ ਦੇ ਦਮ ਤੇ ਵਿਦੇਸ਼ ਬੈਠੇ ਲੋਕਾਂ ਦਾ ਵੀ ਖੂਬ ਮਨੋਰੰਜਨ ਕਰਦੇ ਹੋਏ ਨਜ਼ਰ ਆ ਰਹੇ ਨੇ। ਦਿਲਜੀਤ ਦੀ ਪ੍ਰਸਿੱਧੀ ਇਸ ਸਮੇਂ ਅਸਮਾਨ ਨੂੰ ਛੂਹ ਰਹੀ ਹੈ। ਸਾਲ 2024 ਦਿਲਜੀਤ ਲਈ ਹੁਣ ਤੱਕ ਬਹੁਤ ਵਧੀਆ ਰਿਹਾ ਹੈ। ਦੱਸਦੇ ਕਿ ਕਲਾਕਾਰ dil luminati ਟੂਰ 2024 ਕਾਰਨ ਸੁਰਖੀਆਂ 'ਚ ਬਣੇ ਹੋਏ ਨੇ। ਇਸ ਸਾਲ ਦਿਲਜੀਤ ਭਾਰਤ ਦੇ ਕਈ ਰਾਜਾਂ ਦੇ ਵਿੱਚ ਪਰਫਾਰਮ ਕਰਦੇ ਨਜ਼ਰ ਆ ਰਹੇ ਨੇ। ਦਿਲਜੀਤ ਦੇ ਇਸ ਟੂਰ ਦੀਆਂ ਟਿਕਟਾਂ ਲਾਈਵ ਹੋਣ ਦੇ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਰਹੀਆਂ ਨੇ। ਇਸੇ ਵਿਚਾਲੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਦਿਲਜੀਤ ਨੇ ਆਪਣੇ ਮੁੰਬਈ ਕਨਸਰਟ ਦੇ ਵਿੱਚ ਪਹਿਲੀ ਵਾਰ ਹਾਲੀਵੁੱਡ ਗਾਇਕ Ed Sheeran ਦੇ ਨਾਲ ਪੰਜਾਬੀ ਅਤੇ ਅੰਗਰੇਜ਼ੀ ਗੀਤਾਂ ਦਾ ਮੈਸ਼ਅਪ ਕੀਤਾ। ਇਸ ਨੂੰ ਪ੍ਰਸ਼ੰਸਕਾਂ ਨੇ ਕਾਫੀ ਪਸੰਦ ਕੀਤਾ। ਹੁਣ ਕੁਝ ਮਹੀਨਿਆਂ ਬਾਅਦ ਪੌਪ ਸਟਾਰ ਨੇ ਅਚਾਨਕ ਦਿਲਜੀਤ ਦੇ ਬਰਮਿੰਘਮ ਕਨਸਰਟ ਦੇ ਵਿੱਚ ਐਂਟਰੀ ਕੀਤੀ ਹੈ। ਦਿਲਜੀਤ ਦੇ ਕਨਸਰਟ 'ਚ ਸਪੈਸ਼ਲ ਅਪੀਅਰੈਂਸ ਨਾਲ ਫੈਨਸ ਵੀ ਕਾਫੀ ਖੁਸ਼ ਹੋਏ। ਦੋਵਾਂ ਨੇ ਸ਼ੇਪ ਆਫ you ਅਤੇ ਨੈਣਾ ਗੀਤ ਤੇ ਇਕੱਠੇ ਪਰਫਾਰਮ ਕੀਤਾ। ਇਸ ਮੈਸ਼ਅਪ ਗੀਤ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਿਲਜੀਤ ਅਤੇ Ed Sheeran ਦੀ ਦੋਸਤੀ ਸਮੇਂ ਦੇ ਨਾਲ-ਨਾਲ ਡੂੰਘੀ ਹੁੰਦੀ ਜਾ ਰਹੀ ਹੈ। ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਦਿਲਜੀਤ ਆਪਣੇ ਪੰਜਾਬੀ ਅੰਦਾਜ਼ 'ਚ ਐਡ ਨੂੰ ਸਟੇਜ ਤੇ ਬੁਲਾਉਂਦੇ ਹੋਏ ਕਹਿੰਦੇ ਨੇ, "ਐਡ ਸ਼ੀਰਨ ਆ ਗਿਆ ਓਏ।" ਇਸ ਤੋਂ ਬਾਅਦ ਦਰਸ਼ਕਾਂ ਦੀਆਂ ਚੀਕਾਂ ਸੁਣੀਆਂ ਜਾ ਸਕਦੀਆਂ ਨੇ। ਲੁੱਕ ਦੀ ਗੱਲ ਕਰੀਏ ਤਾਂ ਦਿਲਜੀਤ ਵਾਈਟ ਲੁੱਕ 'ਚ ਨਜ਼ਰ ਆਉਂਦੇ ਨੇ, ਜਦੋਂ ਕਿ ਐਡ ਨੇ ਕੈਜੂਅਲ ਸਟਾਈਲ ਕੀਤਾ ਹੁੰਦਾ ਹੈ।